ਸਾਹਿਬ ਵਾਹਿਗੁਰੂ ਜੀ ਫਤਿਹ। ਮਹਾਰਾਜ ਨੇ ਮੀਂਹ ਪਾਤਾ ਜੀ, ਏਸੀ ਲਾਤਾ ਵੱਡਾ ਤੇ ਬੱਲੇ ਬੱਲੇ ਹੋ ਗਈ। ਹੁਣ ਕਰਦੇ ਆਪਾਂ ਐਕਸਰਸਾਈਜ਼, ਕਰਦੇ ਆ ਸਟਾਰਟ। ਆ ਜਾਓ ਫਿਰ, ਆ ਜਾਓ, ਕਰੀਏ ਦਾੜ ਦਾੜ। ਕੀ ਕਰੀਏ? ਦਾੜ ਦਾੜ। ਇੱਧਰ ਆਪਣੇ ਆਣ ਮਿਲੇ ਸੱਜਣ ਆਉਂਦੇ ਆ, ਉਹ ਉਹਦੇ ਤਿੰਨ ਹਨਾ, ਉਹਨਾਂ ਨੂੰ ਰਨਿੰਗ ਛੇ ਕਿਲੋਮੀਟਰ ਕਰਨਗੇ ਮੇਰੇ ਕੋਲ ਹੀ। ਚਲੋ ਬਈ, ਗੱਲਾਂ ਨਹੀਂ, ਥੱਲੇ। ਰੈਡੀ, ਤੀਹ ਦਾ go। Very good, very good, very good. ਕਾਹਲੀ ਨਹੀਂ, ਕਾਹਲੀ ਨਹੀਂ, ਕਾਹਲੀ ਨਹੀਂ, ਕਾਹਲੀ ਨਹੀਂ। ਦੇਖ ਕੇ, ਦੇਖ ਕੇ, ਗਿੱਲਾ ਕਹਾਂ। Very good, very good, very good. ਚਲੋ ਵਾਪਸ ਖੜੇ ਹੋਵੋ, ਸਟਾਰਟ ਲਓ, ਰੈਡੀ, ਗੋ। ਰਿਲੈਕਸ, ਬਸ ਬਸ ਬਸ। ਇਹ ਭਾਈ ਮੁੰਡੇ ਇਹ ਰਨਿੰਗ ਲਾਉਣਗੇ ਅੱਜ, ਛੇ ਸੱਤ ਕਿਲੋਮੀਟਰ ਕਰਨਗੇ। ਤਿੰਨ ਗੇੜਿਆਂ ਦਾ ਕਿਲੋਮੀਟਰ ਬਣ ਜਾਂਦਾ। ਤਿੰਨ ਗੇੜਿਆਂ ਬਾਅਦ ਇਹਨੂੰ ਸਟ੍ਰੈਚ ਕਰ ਸਕਦੇ ਆ, ਮਤਲਬ ਸਾਹ ਲੈ ਸਕਦੇ ਆ ਕਿਲੋਮੀਟਰ ਬਾਅਦ। ਚਲੋ ਜੀ, ਵੀਹ ਦਾ। ਵੈਰੀ ਗੁੱਡ। ਟਿਕਾ ਕੇ, ਟਿਕਾ ਕੇ, ਕਾਹਲੀ ਨਹੀਂ, ਕਾਹਲੀ ਨਹੀਂ ਪੁੱਤ ਬਣ ਕੇ। ਠੀਕ ਆ, ਠੀਕ ਆ, ਠੀਕ ਆ ਸਿੰਘ, ਠੀਕ ਆ, ਕੋਈ ਨਾ, ਐਂ ਸਹੀ। ਕਿਹਨੇ ਨਹੀਂ ਲਾਏ ਪੂਰੇ? ਪੰਡਤ ਜੀ ਕਿੰਨੇ ਲਾਏ ਆ? ਨਹੀਂ ਲੱਗੇ। ਚਲੋ ਰੈਡੀ, ਸਟਾਰਟ, ਗੋ। ਮੈਂ ਇੱਧਰ ਇੱਧਰ ਸੱਦ ਲੈਣਾ। ਚਲੋ ਥੱਲੇ, ਪੰਦਰਾਂ ਦਾ। ਗੁੱਡ। ਟਿਕਾ ਕੇ, ਟਿਕਾ ਕੇ ਪੁੱਤ, ਟਿਕਾ ਕੇ, ਟਿਕਾ ਕੇ, ਜਮਾ ਕੋਈ ਕਾਹਲੀ ਨਹੀਂ, ਕੋਈ ਕਾਹਲੀ ਨਹੀਂ, ਜਮਾ ਨਾ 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 ਨਾ। ਉਹ ਬੱਲੇ ਸਹਿਜ ਆ, ਉਹਦਾ ਸਹਿਜ ਬੱਟ। ਹਾਂ, ਖੜ ਜਾਓ ਆਪਦੀ ਜਗ੍ਹਾ। ਰਿਲੈਕਸ, ਰਿਲੈਕਸ, ਰਿਲੈਕਸ। ਪੰਦਰਾਂ ਬਈ, ਟਿਕਾ ਕੇ ਜਮਾ, ਜਮਾ ਟਿਕਾ ਕੇ, ਕਾਹਲੀ ਨਹੀਂ, ਕਾਹਲੀ ਨਹੀਂ। ਗੁੱਡ ਗੁੱਡ ਸਿੰਘ, ਗੁੱਡ। ਹਾਂ ਠੀਕ ਆ ਪੁੱਤ, ਠੀਕ ਆ, ਕੋਈ ਨਾ। ਜੂੜੇ ਵਾਲਾ ਥੋੜਾ ਜਿਹਾ ਜਵਾਕ ਦਾ ਸਟਰਕਚਰ ਬਾਹਲਾ ਵੱਡਾ ਬਾਡੀ ਦਾ ਨਾ, ਹੁਣ ਹੌਲੀ ਹੌਲੀ ਜਾਨ ਪਊਗੀ ਹਨਾ। ਉਹ ਚਲੋ ਉਹਦਾ ਆਪਦਾ ਉਹਨੇ ਤਰੀਕਾ ਉਹਨੂੰ ਦੱਸਿਆ। ਸਟਾਰਟ, ਗੋ। ਰਿਲੈਕਸ, ਰਿਲੈਕਸ। ਚਲੋ ਤਿਆਰੀ, ਡਾਊਨ। ਦਸ ਦਾ ਗੋ, ਦਸ ਦਾ ਗੋ। ਇਹ ਬੀ ਟੀਮ ਆ। ਚਲੋ ਵਾਪਸ ਤੁਰ ਕੇ ਵਾਹਿਗੁਰੂ ਜਾਪ ਕਰ ਸਕਦੇ ਹੋ ਦਸ ਗੇਰੀ। ਜਦੋਂ ਵਾਪਸ ਮੁੜਨਾ, ਉਂਗਲਾਂ ਦਸ ਨੇ ਆਦੇ। ਇੱਕ ਵਾਹਿਗੁਰੂ, ਦੋ ਵਾਹਿਗੁਰੂ, ਤਿੰਨ ਵਾਹਿਗੁਰੂ, ਚਾਰ ਵਾਹਿਗੁਰੂ, ਪੰਜ ਵਾਹਿਗੁਰੂ, ਛੇ ਵਾਹਿਗੁਰੂ, ਸੱਤ ਵਾਹਿਗੁਰੂ, ਅੱਠ ਵਾਹਿਗੁਰੂ, ਨੌ ਵਾਹਿਗੁਰੂ, ਦਸ ਵਾਹਿਗੁਰੂ। ਤੀਹ ਤੀਹ ਕਿਲੋ weight, ਵੀਹ ਵੀਹ ਕਿਲੋ ਉਡਾਤਾ ਇਹਨਾਂ ਨੇ ਡੇਢ ਮਹੀਨੇ 'ਚ। ਚਲੋ ਬਈ ਰੈਡੀ, ਪੰਦਰਾਂ ਦਾ। ਟਿਕਾ ਕੇ, ਟਿਕਾ ਕੇ, ਬਾਹਲਾ ਮੌਸਮ ਵਧੀਆ, ਟਿਕਾ ਕੇ ਜਮਾ। ਇੱਕ ਵਾਹਿਗੁਰੂ, ਦੋ ਵਾਹਿਗੁਰੂ, ਤਿੰਨ ਵਾਹਿਗੁਰੂ, ਪੁੱਤ ਬਣ ਗਿਆ। ਹਾਂ ਨਾ ਜਮਾ ਕਰੋ ਨਾਲ ਜਮਾ। ਹਾਂ ਚਲੋ ਖੜੇ ਹੋਵੋ, ਪਰੇ ਨੂੰ ਕਰੋ ਮੂੰਹ, ਲਓ ਸਟਾਰਟ, ਗੋ। ਰਿਲੈਕਸ।
ਚਲੋ ਵੀ ਰੈਡੀ ਗੋ। ਪੰਦਰਾਂ ਸੈਕਿੰਡ ਖਿੱਚ ਕੇ ਮਾੜਾ ਜਿਹਾ, ਖਿੱਚ ਕੇ ਖਿੱਚ ਕੇ ਖਿੱਚ ਕੇ ਪੁੱਤ। ਹਾਂ ਹਾਂ, ਕੋਈ ਨਾ ਕੋਈ ਨਾ, ਰਲ ਜਾਏਗਾ ਨਾਲ। ਗੁੱਡ ਗੁੱਡ, ਬਹੁਤ ਵਧੀਆ ਬਹੁਤ ਵਧੀਆ। ਚਾਲ ਬਣ ਗਈ ਹੁਣ, ਹੁਣ ਅਥਲੀਟਾਂ ਵਾਂਗੂ ਭੱਜਣ ਲੱਗ ਗਿਆ। ਚਲੋ ਵੀ ਰੈਡੀ, ਦਸ ਦਸ। ਵੀਹ ਵਾਲਿਆਂ ਤੇ ਮਾਰ ਨਹੀਂ ਹੁੰਦਾ ਕੈਮਰਾ, ਫਿਰ ਜਾਓ ਵਾਪਸ ਤੁਰ ਕੇ। ਕਿੰਨੇ ਦਿਨ ਹੋ ਗਏ?
ਢਾਈ ਮਹੀਨੇ ਹੋ ਗਏ।
ਉੱਚੀ।
ਢਾਈ ਮਹੀਨੇ ਹੋ ਗਏ।
ਭਾਰ ਕਿੰਨਾ ਸੀ ਪਹਿਲਾਂ?
ਇੱਕ ਕੁਇੰਟਲ ਦਸ ਕਿਲੋ ਜੀ।
ਇੱਕ ਕੁਇੰਟਲ ਦਸ ਕਿਲੋ।
ਦਸ ਕਿਲੋ।
ਹੁਣ?
ਹੁਣ ਨੱਬੇ ਪਚਾਨਵੇਂ।
ਪੰਜ ਕਿਲੋ ਉਡਾਈ ਜਾਂਦਾ, ਨੱਬੇ ਆ ਕਿ ਪਚਾਨਵੇਂ ਆ?
ਨੱਬੇ।
ਉਹ ਜੱਟਾਂ ਵਾਲੀ ਗੱਲ ਆ, ਨੱਬੇ। ਕਿੰਨਾ ਘਟ ਗਿਆ?
ਵੀਹ ਕਿਲੋ ਹੋ ਗਏ।
ਵੀਹ ਕਿਲੋ, ਵੈਰੀ ਗੁੱਡ, ਛਾ ਗਿਆ ਪੁੱਤ। ਚੱਲ ਇਹ ਆਰਾਮ ਨਾਲ ਛੇ ਸੱਤ ਕਿਲੋਮੀਟਰ ਰਨਿੰਗ ਲਾਉਂਦੇ ਆ ਹੁਣ। ਆ ਤੂੰ ਵੀ ਖੜ ਜਾ। ਹਾਂ, ਕਿੰਨਾ ਸੀ ਭਾਰ ਪੁੱਤ?
ਇੱਕ ਸੌ ਇੱਕੀ ਕਿਲੋ ਸੀ।
ਇੱਕ ਸੌ ਇੱਕੀ ਕਿਲੋ। ਕਿੰਨਾ ਚਿਰ ਹੋ ਗਿਆ?
ਇੱਕ ਮਹੀਨਾ ਇੱਕ ਮਹੀਨਾ ਚੌਦਾਂ ਪੰਦਰਾਂ ਇਹੋ ਜਿਹਾ ਬਸ ਹੋਈ।
ਮੂੰਹ ਤਾਂ ਪੰਦਰਾਂ ਦਿਨ ਹੋ ਗਿਆ, ਇੱਕ ਮਹੀਨਾ। ਕਿੰਨਾ ਭਾਰ ਘਟ ਗਿਆ?
ਪੰਦਰਾਂ ਚੌਦਾਂ ਕਿਲੋ।
ਚੌਦਾਂ ਪੰਦਰਾਂ ਕਿਲੋ, ਗੁੱਡ। ਹੁਣ ਇਹਨਾਂ ਨੇ ਛੇ ਸੱਤ ਕਿਲੋਮੀਟਰ ਰਨਿੰਗ ਕਰਨੀ ਆ ਦੋ ਟਾਈਮ। ਪੂਰੇ ਛਾਏ ਹੋਏ ਆ ਜਵਾਕ। ਜਵਾਕਾਂ ਨੂੰ ਹੁੰਦਾ ਬੂਸਟ ਇੱਕ, ਓਏ ਤੂੰ ਐਂ ਕਰ ਫਲਾਨਾ ਕਰ, ਮਗਰ ਪੈ ਕੇ ਊਈਂ ਡੰਡੇ ਨਾਲ ਉਵੇਂ ਕਿਵੇਂ ਹੋ ਜੂ? ਪਿਆਰ ਨਾਲ ਜਵਾਕਾਂ ਤੋਂ ਕੁਛ ਮਰਜ਼ੀ ਕਰਾ ਲਓ। ਹੈਂ, ਉਹੀ ਫੱਟੀਆਂ ਲਈ ਫਿਰਦੇ ਆ ਡੰਡੇ ਐਵੇਂ ਬਿਨਾਂ ਮਤਲਬ ਹੀ। ਚਲੋ ਪੁੱਤ ਦੱਸ ਦਾ, ਚਲੋ ਵੀ ਦੱਸ ਦਾ। ਇਹ ਨਾਲ ਤਾਂ ਦੁੱਗਣਾ ਜ਼ੋਰ ਮਾਰਦਾ ਜਵਾਕ ਪਿਆਰ ਨਾਲ। ਉਹਦੇ ਸਹਿਜ ਵਰਗੇ ਤੁਰ ਕੇ ਚਲੋ ਪਿੱਛੇ, ਚਲੋ ਤੁਰ ਕੇ ਪਿੱਛੇ ਚਲੋ। ਕਈ ਵਾਰੀ ਘੂਰ ਨਾ ਪੈ ਜਾਂਦੇ ਆ ਜਵਾਕ, ਠੀਕ ਆ, ਗਲਤੀ ਕਰਦੇ। ਜੇ ਹੁਣ ਮੈਂ ਮਿੱਚ ਮਿੱਚ ਕਰੀ ਜਾਊਂ ਵੀਰੇ, ਘੋੜੇ ਆ, ਘੋੜਾ ਸਾਂਭਣਾ ਬਹੁਤ ਔਖਾ ਆ। ਦੇਖ ਲੈ ਕਹੇ ਜੇ ਨੇ ਇਹ, ਜੇ ਨਾ ਸਖਤੀ ਕਰੀਏ ਇਹ ਪੰਜਾਹ ਪਿੰਡ ਲੰਘਿਆ ਕਰਨ ਰਾਤ ਨੂੰ, ਠੀਕ ਆ ਨਾ? ਸਖਤੀ ਵੀ ਜ਼ਰੂਰੀ ਆ। ਇਹਨਾਂ ਦਾ ਹੀ ਫਾਇਦਾ, ਮੇਰਾ ਨਹੀਂ ਕੋਈ, ਇਹਨਾਂ ਦਾ ਫਾਇਦਾ, ਇਹਨਾਂ ਦਾ ਹੀ ਬਣਦਾ। ਐਕਸਰਸਾਈਜ਼ ਕਰਦੇ ਇਹਨਾਂ ਦਾ ਤੁਹਾਡਾ ਹੀ ਬਣਦਾ ਪੁੱਤ, ਤੁਹਾਡੀ ਲਾਈਫ ਵਧੀਆ ਬਣ ਜੂ, ਠੀਕ ਆ? ਨਹੀਂ ਲੋਕ ਨਸ਼ਿਆਂ ਦੇ ਪਿੱਛੇ ਪਏ ਹੋਏ ਆ, ਹਨਾ, ਪਤਾ ਨਹੀਂ ਕੀ ਕਰਨਾ ਚਾਹੁੰਦੇ ਆ ਉਹ। ਚਲੋ ਉਹਨਾਂ ਦੀ ਆਪਦੀ ਜ਼ਿੰਦਗੀ ਆ। ਅਸਲੀ ਤਾਂ ਮਾਂ ਪਿਓ ਦਾ ਫਰਜ਼ ਬਣਦਾ, ਤੁਸੀਂ ਮਾਂ ਪਿਓ ਦੀ ਫਸਲ ਹੋ। ਪੰਦਰਾਂ ਦਾ ਗੋ। ਟਕਾ ਕੇ ਟਕਾ ਕੇ ਪੰਡਤ ਜੀ, ਟਕਾ ਕੇ, ਕੋਈ ਨਾ ਘੱਟ ਕਰ ਲਓ, ਘੱਟ ਲਾ ਲਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਪੁੱਤ। ਛਾ ਗਏ ਛਾ ਗਏ, ਹਾਂ ਗੁੱਡ ਗੁੱਡ। ਚਲੋ ਚਲੋ ਬਈ ਚਾਲੀ ਦਾ ਗੋ।
ਆ ਕੇ। ਹਾਂ, ਇਹ ਨੇ ਇਹਨਾਂ ਦੀ ਸਟੇ ਨਹੀਂ ਇਹ ਫਲਾਈਟਾਂ ਦੀ ਕੋਈ। ਗੁੱਡ। ਛਾ ਕੇ ਛਾ ਕੇ ਪੂਰਾ ਕਰੋ ਪੁੱਤ ਬਣ ਕੇ ਪੂਰਾ। ਕੋਈ ਨਾ ਟਿਕਾ ਕੇ ਐਕਸਰਸਾਈਜ਼ ਤੁਸੀਂ ਬਸ ਬਹੁਤ ਆ। ਤੁਸੀਂ ਪੱਚੀ ਤੱਕ ਕਰਿਆ ਕਰੋ ਬੱਚੇ, ਪੱਚੀ ਤੀਹ ਬਸ, ਵੀਹ ਤੋਂ ਪੱਚੀ ਤੋਂ ਥੱਲੇ ਥੱਲੇ ਸਹਿਜ ਚੰਗਾ, ਵੀਹ ਪੱਚੀ ਵੀਹ ਪੱਚੀ। ਚਲੋ ਬਈ ਰੈਡੀ, ਤੀਹ। ਜਿਹਦੋਂ ਲੱਗਦੀ ਉਹ ਲਾ ਲਿਓ, ਬਾਕੀ ਰਿਲੈਕਸ ਵੀ ਹੋ ਸਕਦਾ ਕੋਈ ਨਾ। ਜਿੰਨੀ ਕੁ ਲੱਗਦੀ ਉਨੀ ਕੁ ਲਾਓ ਪੁੱਤ ਬਣ ਕੇ, ਜਿੰਨੀ ਕੁ ਲੱਗਦੀ ਆ। ਸਾਹ ਲੈ ਲਓ ਖੜ ਕੇ, ਦਸ ਕੁ ਲਾ ਕੇ ਸਾਹ ਲੈ ਲਓ ਬਹਿ ਕੇ, ਫੇਰ ਪੂਰੇ ਕਰ ਲਓ। ਆਪ ਨਾਲ ਚੀਟਿੰਗ ਨਹੀਂ ਕਰਨੀ ਕਦੇ ਵੀ, ਠੀਕ ਆ? ਵਿੱਚ ਨਹੀਂ ਛੱਡਣਾ, ਉਹ ਆਦਤ ਪੈ ਜੂ। ਚਲੋ ਰੈਡੀ, ਦਸ। ਚਲੋ ਰਿਲੈਕਸ। ਰੈਡੀ, ਦਸ, ਟਿਕਾ ਕੇ ਸਤਾਰ ਦੀ ਖਿੱਚ ਕੇ। ਚਲੋ ਵਾਪਸ। ਗੁੱਡ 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 ਪੁੱਤ। ਸਟ੍ਰੈਚ ਕਰੋ, ਲੱਤਾਂ ਖੋਲੋ। ਸਟ੍ਰੈਚਿੰਗ ਬਾਹਲੀ ਜ਼ਰੂਰੀ ਆ, ਤੁਸੀਂ ਵੀ ਕਰੋ ਸਟ੍ਰੈਚ। ਤਿੰਨ ਗੇੜੇ ਬਾਅਦ ਸਟ੍ਰੈਚ ਕਰਿਆ ਕਰੋ। ਕਿੰਨੇ ਹੋ ਗਏ? ਦੋ ਕਿਲੋਮੀਟਰ ਹੋ ਗਈ। ਕਿੰਨੇ ਹੋ ਗਏ ਪੁੱਤ? ਪੰਜਵਾਂ। ਕੋਈ ਨਾ ਕੋਈ ਨਾ, ਕੋਈ ਚੱਕਰ ਨਹੀਂ। ਚਾਹੇ ਅੱਧਾ ਭੱਜ ਕੇ ਲਾ ਲਿਆ ਕਰ, ਅੱਧਾ ਤੁਰ ਕੇ ਲਾ ਲਿਆ ਕਰ। ਤੇਜ਼ ਤੁਰਨਾ ਵੀ ਤੇਜ਼ ਆ। ਵੈਰੀ ਗੁੱਡ। ਸਟ੍ਰੈਚਿੰਗ ਬਾਹਲੀ ਜ਼ਰੂਰੀ ਆ। ਚਲੋ ਪਹੀ ਵੱਲ ਨੂੰ ਤੁਸੀਂ ਵੀ ਸਟ੍ਰੈਚ ਕਰੋ, ਪਹੀ ਵੱਲ ਨੂੰ। ਪੈਰ ਪਿਛਲਾ ਖਿੱਚ ਲਓ ਥੱਲੇ ਕਰੋ ਟਾਈਟ ਥੱਲੇ। ਹਾਂ, ਛਾਤੀ ਬਾਹਰ, ਸ਼ੋਲਡਰ ਟਾਈਟ, ਛਾਤੀ ਬਾਹਰ। ਹਾਂ, ਕਰਕੇ ਰੋਕੋ, ਇੱਥੇ ਹੀ ਲੋਕ ਲਾ ਲਓ। ਚਲੋ ਪਹੀ ਵੱਲ ਨੂੰ ਮੂੰਹ, ਟਾਈਟ ਸ਼ੋਲਡਰ, ਸ਼ੋਲਡਰ, ਛਾਤੀ ਬਾਹਰ। ਚਲੋ ਦੂਏ ਪਾਸੇ ਹੋਵੋ, ਥੱਲੇ। ਹਾਂ, ਇੱਧਰ ਰਿਲੈਕਸ। ਚਲੋ ਵੀ ਰੈਡੀ, ਹੱਥ ਲਾ ਕੇ ਪੰਦਰਾਂ। ਗੁੱਡ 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 ਗੁੱਡ। ਕੋਈ ਨਾ ਕੋਈ ਨਾ, ਕੋਈ ਚੱਕਰ ਨਹੀਂ। ਪੰਦਰਾਂ, ਖਿੱਚ ਕੇ। ਚਲੋ ਬਸ।
ਰੈਡੀ। ਸਪੀਡ ਸੱਠ ਦੇ ਸੱਤਰ ਦੇ, ਬਾਹਲਾ ਤੇਜ਼ ਨਹੀਂ। ਗੋ। ਵੀਹ। ਬਾਹਲਾ ਤੇਜ਼ ਨਹੀਂ, ਤੇਜ਼ ਨਹੀਂ, ਤੇਜ਼ ਨਹੀਂ। ਟਿਕਾ ਕੇ, ਟਿਕਾ ਕੇ, ਉਹੀ ਟਿਕਾ ਕੇ ਕਰੋ, ਉਹੀ ਟਿਕਾ ਕੇ। ਹਾਂ ਹਾਂ ਹਾਂ, ਟਿਕਾ ਕੇ। ਆਪਾਂ ਐਕਸਰਸਾਈਜ਼ ਕਰਨੀ, ਆਪਣਾ ਇੱਥੇ ਮੋਟਰਸਾਈਕਲ ਨਹੀਂ ਰੱਖਿਆ ਹੋਇਆ। ਜਾਓ ਵਾਪਸ, ਰਿਲੈਕਸ। ਦਸ ਗਰੀ, ਦਸ ਗਰੀ ਵਾਹਿਗੁਰੂ ਜਾਪ ਕਰਨਾ ਹਰੇਕ ਕਰੋ ਜਮਾ। ਚਲੋ ਬਈ। ਪੰਦਰਾਂ, ਇੱਕ, ਦੋ, ਅੰਬੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Good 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 good. ਚਲੋ ਚਲੋ ਵਾਪਸ, ਕੋਈ ਚੱਕਰ ਨਹੀਂ। ਵੀਹ। ਟਿਕਾ ਕੇ, ਟਿਕਾ ਕੇ, ਟਿਕਾ ਕੇ, ਟਿਕਾ ਕੇ, ਬੁੱਤ ਬਣ ਕੇ। ਰੈਡੀ, ਗੋ। ਅੱਠ। ਟਿਕਾ ਕੇ। ਖਾਨ ਬਹਿ ਕੇ ਪੁੱਤ ਬਹਿਣਾ। ਕੌਣ ਸਹੀ ਕਰਦਾ ਤੁਹਾਡੇ ਚੋਂ? ਖਾਲਸਾ ਕਰਕੇ ਲਾਈ। ਚੱਲ ਉਹ ਉਹ ਤੂੰ ਤੂੰ ਜੁੜਿਆ ਉਹ ਪਰਲਾ ਪਰਲਾ ਪਰਲਾ। ਚੱਲ ਆਦੇ ਆ ਬਹਿਣਾ, ਐ ਬਹਿਣਾ ਪੱਪਾ ਉਹਦੇ ਜਿਵੇਂ ਬਹਿੰਦਾ ਇਹ ਦੀਦਾ ਨਾ, ਪਤਾ ਲੱਗ ਗਿਆ? ਦੁਬਾਰਾ ਫੇਰ ਕਰਕੇ ਦਿਖਾ ਦੇ ਇਹਨਾਂ ਨੂੰ। ਇੱਧਰ ਨੂੰ, ਇੱਧਰ ਮੇਰੇ ਵੱਲ ਨੂੰ ਮੂੰਹ ਕਰ। ਆ ਦੇ ਇਹਨੂੰ ਦੀਪੂ ਹੁਣ। ਆ ਦੇ ਐ ਬਹਿਣਾ, ਉਹਦੇ ਬਹਿ ਕੇ ਮਾਰਨਾ ਡੱਡੂ ਵਾਂਗੂ ਸਲੱਪਾ ਮਾਰਨਾ ਬਹਿ ਕੇ ਪੱਟਾਂ ਨਾਲ। ਇਹ ਨਹੀਂ ਗੱਲ ਵੀ ਬਹਿਣਾ ਨਹੀਂ, ਹੱਥਾਂ ਤੇ ਹੀ ਕਈ ਕਰੀ ਜਾਂਦੇ ਆ। ਚਲੋ ਵਾਪਸ। ਸੁਣ ਗਏ ਹੁਣ? ਘੱਟ ਲਾ ਲਓ, ਗਲਤ ਨਹੀਂ ਕਰਨੀ। ਤੁਹਾਨੂੰ ਹੀ ਪਤਾ ਲੱਗ ਗਿਆ ਨਾ ਵੀ ਬਹਿਣਾ, ਬਹਿ ਕੇ ਮਾਰਨੀ ਸਲੱਪਾ। ਚਲੋ ਦਸ। ਟਿਕਾ ਕੇ, ਟਿਕਾ ਕੇ, ਟਿਕਾ ਕੇ। ਹਾਂ ਹਰਿਆਣਾ, ਥੋੜੇ ਜਿਹੇ ਲੱਤਾਂ ਖੋਲ ਲਿਆ ਕਰ। ਬਾਹਰ ਰੱਖ ਸਕਦੇ ਹੋ ਤੁਸੀਂ ਲੱਤਾਂ, ਅੰਦਰ ਨਾਲੋਂ ਬਾਹਰ ਤੁਹਾਡਾ ਨਾਲ ਤਾਂ ਬੈਲੈਂਸ ਜ਼ਿਆਦਾ ਬਣ ਜਾਂਦਾ। ਇੱਕ ਤੁਸੀਂ ਬਾਹਰ ਰੱਖ ਲਓ, ਇੱਕ ਅੰਦਰ ਰੱਖ ਲਓ, ਇਹ ਵੀ ਕਰ ਸਕਦੇ ਹੋ। ਰੈਡੀ। ਟਿਕਾ ਕੇ ਦਸ, ਟਿਕਾ ਕੇ ਜਮਾ ਸਲੋ ਮੋਸ਼ਨ, ਸਲੋ ਮੋਸ਼ਨ, ਮਜ਼ੇ ਨਾਲ, ਜਮਾ ਮਜ਼ੇ ਨਾਲ ਪੁੱਤ। ਹਾਂ ਬਸ ਰਿਲੈਕਸ।
ਗੁੱਡ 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 ਪੁੱਤ ਗੁੱਡ। ਨੌ ਹੋ ਗਏ, ਤਿੰਨ, ਛੇ, ਤਿੰਨ, ਨੌ, ਤਿੰਨ ਕਿਲੋਮੀਟਰ ਹੋ ਗਈ। ਬਸ ਕਰ ਫਿਰ, ਕੋਈ ਨਾ ਡੰਡ ਲਾ ਲਾ ਦਸ ਕੁ ਸੈੱਟ, ਦਸ ਸੈੱਟ ਡੰਡਾਂ ਦੇ ਲਾ ਲਾ ਜਾਂ ਲੰਮਕ ਲਾ, ਰੱਸਾ ਰੱਸਾ ਲੰਮਕ ਲਾ, ਦਸ ਸੈੱਟ ਐ ਗ੍ਰਿਪ ਕਰਕੇ। ਗੁੱਡ ਪੁੱਤ ਗੁੱਡ। ਚਲੋ ਬਈ ਦਸ ਟਕਾ ਕੇ, ਜਮਾ ਟਕਾ ਕੇ, ਹੌਲੀ ਹੌਲੀ, ਸਲੋ ਮੋਸ਼ਨ। ਖਾਲਸਾ ਜੀ ਬਹਿੰਦੇ ਨਹੀਂ। ਹਾਂ ਚਲੋ ਉਧਰ ਮੂੰਹ ਕਰੋ, ਬਹਿਣਾ। ਪੰਜ, ਜਿਹੜਾ ਨਾ ਬੈਠਿਆ ਮੈਂ ਡੰਡਾ ਸਿੱਟੂ। ਹਾਂ ਗੁੱਡ ਗੁੱਡ, ਬਹੁਤ ਵਧੀਆ, ਗੁੱਡ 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 ਪੰਡ ਜੀ, ਸਹੀ ਆ ਸਹੀ ਆ ਸਹੀ ਆ, ਬਹੁਤ ਵਧੀਆ ਬਹੁਤ ਵਧੀਆ ਪੁੱਤ, ਬਹੁਤ ਵਧੀਆ। ਤੁਹਾਡਾ ਹੀ ਬਣਦਾ, ਤੁਹਾਡਾ ਬਣੀ ਜਾਂਦਾ ਇਹ, ਸਮਝ ਗਏ? ਜਮਾ ਹੋ ਗਿਆ ਅੱਜ ਬਸ। ਖਾਓ ਵੀ ਵਧੀਆ, ਰਗੜਾ ਲਾਓ ਸਮਾਰ ਕੇ। ਇਦੋਂ ਬਾਅਦ ਵਿਹਲੇ ਹੋ ਤੁਸੀਂ ਹੁਣ, ਫਰਜ਼ ਕਰ ਲਾ ਨੌ ਵਜੇ ਵਿਹਲੇ ਹੋ ਜਾਓਗੇ, ਸਰਦ ਅੱਠ ਵਜੇ, ਨੌ, ਦਸ, ਗਿਆਰਾਂ, ਬਾਰਾਂ, ਇੱਕ, ਦੋ, ਤਿੰਨ, ਸੱਤ ਘੰਟੇ, ਚਾਰ, ਅੱਠ ਘੰਟੇ, ਅੱਠ ਘੰਟੇ ਦੇ ਵਿਹਲੇ ਹੋ। ਰਗੜਾ ਸਮਾਰ ਕੇ ਪੈਂਤੀ ਚਾਲੀ ਮਿੰਟ ਲਾਉਣਾ ਰਗੜਾ। ਜਦੋਂ ਆਟੇ ਵਾਲੀ ਹੋ ਗਈ, ਆਟੇ ਪਾਣੀ ਨਹੀਂ ਪਾਉਣਾ, ਸੁੱਕਾ ਹੀ ਵੱਢੋ ਉਹਨੂੰ, ਠੀਕ ਹੈ ਨਾ? ਦਸ ਮਿੰਟ ਦੂਜਾ ਲਾ ਲਓ, ਦਸ ਮਿੰਟ ਦੂਜਾ ਲਾ ਲਓ। ਮੈਂ ਰਗੜਾ ਚੈੱਕ ਕਰ ਲਿਆ, ਕਿਸੇ ਦਾ ਰਗੜਾ ਨਾ ਸਮਾਰ ਕੇ ਹੋਇਆ ਮੈਂ ਡਾਂਗ ਫੇਰੂ। ਸੁਣ ਗਿਆ ਤੁਹਾਨੂੰ? ਸੁਣ ਗਿਆ ਨਾ? ਹਾਂ। ਬਾਹਰ ਉੱਥੇ ਮੱਛਰਦਾਨੀ ਉਹ ਛੱਟ ਲਓ ਥੱਲੇ ਆਲੇ ਦੁਆਲੇ ਜਾਲੀ, ਉੱਥੇ ਪੱਖੇ ਅੱਜ ਲਾ ਦੇਣੇ ਆ ਮੈਂ, ਉੱਥੇ ਲਾਉਣਾ ਰਗੜਾ ਕੇ ਸਾਰਿਆਂ ਨੇ, ਅੰਦਰ ਨਹੀਂ ਲਾਉਣਾ। ਗੁੱਡ, ਚਲੋ ਵਾਪਸ। ਟਕਾ ਕੇ ਟਕਾ ਕੇ ਪੰਜਾਹ ਦੀ ਸਪੀਡ ਤੇ ਟਕਾ ਕੇ, ਜੇ ਕਾਹਲੀ ਕੀਤੀ ਦੇਖ ਲਿਓ। ਚਲੋ ਪੱਚੀ ਟਕਾ ਕੇ। ਟਰੁੱਥ ਆ ਗਈ ਆ, ਜੰਪ ਕਿਵੇਂ ਮਾਰਦਾ ਟਕਾ ਕੇ। ਕਾਹਲੀ ਨਹੀਂ ਭਾਈ, ਕਾਹਲੀ ਨਹੀਂ, ਹੌਲੀ ਟਕਾ ਕੇ ਟਕਾ ਕੇ ਟਕਾ ਕੇ, ਹਾਂ ਟਕਾ ਕੇ ਟਕਾ ਕੇ, ਹਾਂ ਜਮਾ। ਦਿਮਾਗ ਲੈ ਕੇ ਜਾਇਆ ਕਰੋ ਮਸਲਾਂ 'ਚ ਵੀ ਕਿੱਥੇ ਜ਼ੋਰ ਪੈਂਦਾ ਜ਼ਿਆਦੇ, ਉੱਥੇ ਉੱਥੇ ਪਾਓ ਜ਼ੋਰ। ਚਲੋ ਵਾਪਸ, ਠੀਕ ਆ ਨਾ? ਦਿਮਾਗ ਉੱਥੇ ਲੈ ਕੇ ਜਾਣਾ, ਦਿਮਾਗ ਉੱਥੇ ਲੈ ਕੇ ਜਾਣਾ ਵੀ ਕਿੱਥੇ ਜ਼ੋਰ ਪੈਂਦਾ। ਐਕਸਰਸਾਈਜ਼ ਦੇ ਵਿੱਚ ਦਿਮਾਗ ਰੱਖਣਾ, ਐ ਨਹੀਂ ਵੀ ਉਧਰ ਤੁਰਿਆ ਫਿਰਦਾ ਉਹ ਫਲਾਨਾ, ਮੈਂ ਆਹ ਕਰਨਾ ਮੈਂ ਆਹ ਕਰਨਾ। ਚਲੋ ਸਟ੍ਰੈਚ ਕਰ ਲਓ, ਲੱਤਾਂ ਖੋਲੋ, ਲੱਤਾਂ ਖੋਲੋ। ਸਟ੍ਰੈਚਿੰਗ ਦਾ ਚਾਹੇ ਤੁਸੀਂ ਆਪਾਂ ਦਾ ਗਿਆਨ ਵੰਡਣਾ ਜਿੰਨਾ ਕਿ ਮੈਨੂੰ ਹੈਗਾ, ਮਹਾਰਾਜ ਨੇ ਕਿਰਪਾ ਕੀਤੀ ਆ। ਸਟ੍ਰੈਚਿੰਗ ਤੁਸੀਂ ਇੱਕ ਸੈੱਟ ਕਰਕੇ ਵੀ ਲਾ ਸਕਦੇ ਹੋ, ਉਦੋਂ ਵੀ ਬੈਨੀਫਿਟ ਆ, ਐਕਸਰਸਾਈਜ਼ ਨਾਲੋਂ ਜ਼ਿਆਦਾ ਇਹਦਾ ਬੈਨੀਫਿਟ ਆ ਜਿਹੜੀ ਸਟ੍ਰੈਚਿੰਗ ਆ। ਤੁਹਾਡਾ ਨਾ ਕਦੇ ਮਸਲ ਖਿੱਚ ਹੋਵੇ, ਨਾ ਕੁੱਲਾ ਖਿੱਚ ਹੋਵੇ, ਨਾ ਗੋਡਾ, ਨਾ ਗਿੱਟਾ, ਮਤਲਬ ਹੀ ਨਹੀਂ। ਸਪੀਡ 'ਚ ਦਸ ਖਿੱਚ ਗਏ, ਗੁੱਡ ਰਿਲੈਕਸ। ਉਹ ਬੱਲੇ ਸਹਿਜ ਸਹਿਜ। ਚਲੋ ਹੁਣ ਰੱਸਾ ਚੜ੍ਹ ਲਓ ਤੁਸੀਂ, ਰੱਸਾ ਰਹਿਣ ਦੋ ਹੁਣ, ਬਹੁਤ ਹੋ ਗਈ ਸਹਿਜ। ਪਿਸ਼ਾਬ ਕਰਕੇ ਨਹਾਓ ਪੁੱਤ ਬਣ ਕੇ, ਬਾਥਰੂਮ ਕਰੋ, ਨਹਾਓ। ਚਲੋ ਬਈ ਰੈਡੀ ਗੋ। ਜਿਹੜਾ ਜੇ ਤੁਹਾਡੇ ਚੋਂ ਵੀ ਤੁਹਾਡੇ ਚੋਂ ਇੱਧਰ ਮਾਰਨਾ ਮੈਂ ਕੱਢ ਕੇ, ਜਿਹੜਾ ਤੁਹਾਡੇ ਚੋਂ ਵੀ ਐਵਰੇਜ ਘੱਟ ਦਊ ਉਹ ਇੱਧਰ। ਚਲੋ ਰੈਡੀ, ਦਸ ਦਾ ਗੋ। ਖਿੱਚ ਗਏ। ਰਿਲੈਕਸ ਰਿਲੈਕਸ, ਗੁੱਡ ਗੁੱਡ ਬਨੇ, ਗੁੱਡ ਪੁੱਤ ਗੁੱਡ। ਹਰਿਆਣਾ, ਰੱਬੋਂ, ਗੁੱਜਰ, ਰਾਜਸਥਾਨ, ਜ਼ਾਲਮ ਦਾ ਟੋਕਾ, ਟੋਕ ਟੋਕਾ ਇੱਧਰ ਮੂੰਹ ਟੋਕਾ ਦਿਖਾਉਣਾ ਤੁਹਾਨੂੰ ਜ਼ਾਲਮ ਦਾ। ਇੱਧਰ ਆ। ਇਹਨੇ ਇਹਨੇ ਲਟ ਇੱਧਰ ਨੂੰ ਆ ਜਾ। ਇਹਨੇ ਲਟੇ ਉਹ ਉਧਰ ਸੰਗਰੂਰ ਵਾਲਿਆਂ ਦੀ ਬੋਲੀ ਲਟੇ ਆਉਣੇ ਨੇ ਇਹਨੇ, ਆਹ ਦੇਖ ਲਓ, ਇਹਨੇ ਲਟੇ ਆਉਣੇ ਆ ਲੋਕ ਅਗਲੇ ਸੀਜ਼ਨ। ਆਹੋ ਕਰ ਲਓ। ਓਕੇ ਪੁੱਤ, ਬਹੁਤ ਵਧੀਆ, ਮਿਹਨਤ ਬਹੁਤ ਕਰਦਾ। ਵੱਡੀ ਗੱਲ ਤਾਂ ਸੱਚੇ ਸੁੱਚੇ ਆ। ਇਹਨਾਂ ਨੂੰ ਕਹੀਦਾ ਬਈ ਨਾ ਚੋਰੀ ਨਾ ਝੂਠ, ਮੰਗ ਕੇ ਲਓ ਮਿਲ, ਜਦ ਮੰਗ ਕੇ ਮਿਲਦਾ ਝੂਠ ਕਿਉਂ ਬੋਲਣਾ। ਪੱਚੀ ਦਾ ਟਕਾ ਕੇ ਟਕਾ ਕੇ ਟਕਾ ਕੇ ਟਕਾ ਕੇ। ਡੱਡੂ ਹੜੱਪਾ ਪੰਦਰਾਂ, ਟਕਾ ਕੇ ਟਕਾ ਕੇ, ਗੁੱਡ ਗੁੱਡ ਗੁੱਡ, ਟਕਾ ਕੇ ਕੋਈ ਨਾ। ਹਾਂ ਹਾਂ, ਗੁੱਡ ਅੱਬੇ, ਗੁੱਡ ਗੁੱਡ ਪੁੱਤ ਗੁੱਡ। ਹੱਥ ਨਾਲ ਰੱਖਣੇ ਨੇ, ਹੱਥ ਨਾਲ ਸਪੋਰਟ, ਠੀਕ ਆ। ਹਾਂ।